ਇਹ ਵਿਦੇਸ਼ਾਂ 'ਚ ਰੁਲਦੇ ਨੇ ਰੋਟੀ ਲਈ, ਜੋ ਕਦੋਂ ਦੇਸ਼ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਪਦਮ ਸ਼੍ਰੀ ਸੁਰਜੀਤ ਪਾਤਰ ਦੀ ਇਹ ਸ਼ਾਇਰੀ ਜਿੱਥੇ ਸਾਡੇ ਸਮਾਜਿਕ ਤਾਣੇ ਬਾਣੇ ਤੇ ਦਵੰਦ ਕੱਸਦੀ ਹੈ, ਉੱਥੇ ਨਾਲ ਹੀ ਫਗਵਾੜਾ ਦੀ ਇੱਕ ਅਜਿਹੀ ਮਾਰਕੀਟ, ਜੀ ਹਾਂ, ਇੱਕ ਅਜਿਹੀ ਮਾਰਕੀਟ ਜਿਸ ਨੇ ਫਗਵਾੜਾ ਨੂੰ ਵੱਖ-ਵੱਖ ਵਰਗਾਂ ਦੇ ਵਿੱਚ, ਵੱਖ-ਵੱਖ ਕਲਾਸੀਫਿਕੇਸ਼ਨ ਵਿੱਚ ਬਿਹਤਰੀਨ ਸੇਵਾਵਾਂ ਦਿੱਤੀਆਂ, ਅੱਜ ਉਸ ਦੀ ਨੌਜਵਾਨ ਪੀੜ੍ਹੀ ਇਸ ਮਾਰਕੀਟ ਤੋਂ ਗੈਰ ਹਾਜ਼ਰ ਹੈ। ਕੌਣ ਹੈ ਜ਼ਿੰਮੇਵਾਰ ਉਸ ਤੇ? ਇਹ ਇੱਕ ਬਹੁਤ ਵੱਡਾ ਪ੍ਰਸ਼ਨ ਹੈ ਸਾਡੀਆਂ ਸਰਕਾਰਾਂ ਤੇ ਵੀ ਔਰ ਖਾਸ ਤੌਰ ਤੇ ਜੋ ਸਾਡਾ ਬਦਲਦਾ ਢਾਂਚਾ ਹੈ ਉਸ ਤੇ ਵੀ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਫਗਵਾੜਾ ਦੀ ਚੱਢਾ ਮਾਰਕੀਟ ਦੀ। ਲਗਭਗ ਪੈਂਤੀ ਸਾਲ ਤੋਂ ਫਗਵਾੜਾ ਦੀ ਚੱਢਾ ਮਾਰਕੀਟ, ਜੋ ਕਿ ਫਗਵਾੜੇ ਦੀ ਇੱਕ ਬਹੁਤ ਹੀ ਵੱਡੀ ਕੰਜ਼ਿਊਮਰ ਮਾਰਕੀਟ ਰਹੀ ਹੈ ਅਤੇ ਖਾਸ ਤੌਰ ਤੇ ਇੱਥੇ ਬਹੁਤ ਸਾਰੀਆਂ ਪ੍ਰੋਫੈਸ਼ਨਲ ਸਰਵਿਸਿਜ਼ ਜਿਹੜੀਆਂ ਉਹਨਾਂ ਦਾ ਬੋਲਬਾਲਾ ਰਿਹਾ ਹੈ। ਅ, ਲਗਭਗ ਪੈਂਤੀ ਸਾਲ ਪਹਿਲਾਂ ਇਹ ਮਾਰਕੀਟ ਬਣੀ ਔਰ ਇਸ ਮਾਰਕੀਟ ਦੇ ਵਿੱਚ ਹਾਰਡਵੇਅਰ, ਪਲਾਈਵੁੱਡ, ਸ਼ੀਸ਼ਾ, ਇਲੈਕਟ੍ਰੋਨਿਕਸ, ਫਾਈਨਾਂਸ ਦਾ ਜੋ ਕੰਮ ਹੈ ਉਹ ਕੀਤਾ ਜਾਂਦਾ ਸੀ ਔਰ ਪੈਂਤੀ ਸਾਲਾਂ ਤੋਂ ਇੱਥੋਂ ਦੇ ਦੁਕਾਨਦਾਰਾਂ ਨੇ ਫਗਵਾੜਾ ਦੇ ਗਾਹਕਾਂ ਨੂੰ ਆਪਣੀਆਂ ਬਿਹਤਰੀਨ ਸੇਵਾਵਾਂ ਦਿੱਤੀਆਂ। ਪਰ ਅੱਜ ਹਾਲਾਤ ਇਹ ਨੇ ਕਿ ਉਹ ਜੋ ਦੁਕਾਨਦਾਰ ਨੇ ਆਪਣੇ ਰੋਜ਼ੀ ਰੋਟੀ ਨੂੰ ਅੱਗੇ ਤਾਂ ਕਰ ਰਹੇ ਨੇ, ਪਰ ਉਹਨਾਂ ਦਾ ਸਾਥ ਨਿਭਾਉਣ ਵਾਲੇ ਉਹਨਾਂ ਦੇ ਆਪਣੇ ਬੱਚੇ ਜੋ ਹੈ ਉਹ ਇੱਥੋਂ ਦੀਆਂ ਗਲਤ ਜੋ ਅ, ਸਥਿਤੀਆਂ ਨੇ, ਖਾਸ ਤੌਰ ਤੇ ਸਾਡੇ ਦੇਸ਼ ਦੇ ਵਿੱਚ ਜੋ ਉਤਪੰਨ ਹੋ ਰਹੀਆਂ ਸਥਿਤੀਆਂ ਨੇ, ਉਸ ਤੋਂ ਉਹ ਬਾਹਰ ਚਲੇ ਗਏ। ਇੱਕ ਬਹੁਤ ਵੱਡਾ ਪ੍ਰਸ਼ਨ ਹੈ ਸਾਡੇ ਵਰਤਮਾਨ ਸਮੇਂ ਤੇ ਉਸ ਵੇਲੇ ਜਦੋਂ ਕਿ ਇੱਥੋਂ ਦੇ ਦੁਕਾਨਦਾਰ ਜਿਹੜੇ ਲਗਭਗ ਪੈਂਤੀ ਸਾਲ ਪਹਿਲਾਂ ਪੱਚੀ ਤੋਂ ਪੈਂਤੀ ਸਾਲ ਦੀ ਉਮਰ ਦੇ ਸਨ, ਅੱਜ ਉਹਨਾਂ ਦੀ ਉਮਰ ਪਚਵੰਜਾ ਤੋਂ ਪੈਂਹਠ ਸਾਲ ਦੀ ਹੋ ਗਈ ਹੈ। ਅੱਜ ਜਦੋਂ ਉਹਨਾਂ ਨੂੰ ਜ਼ਰੂਰਤ ਹੈ ਕਿ ਉਹ ਆਪਣੀਆਂ ਦੁਕਾਨਾਂ ਤੇ ਉਹਨਾਂ ਦੇ ਬੱਚੇ ਨਾਲ ਹੋਣ, ਉਹਨਾਂ ਦੇ ਬੱਚੇ ਨਾਲ ਨਹੀਂ। ਸਿੱਧਾ ਚੱਲਦੇ ਹਾਂ ਦੁਕਾਨਦਾਰਾਂ ਨਾਲ ਔਰ ਖਾਸ ਤੌਰ ਤੇ ਦੇਖਦੇ ਹਾਂ ਕਿ ਕੀ ਹੋਇਆ ਇਸ ਮਾਰਕੀਟ ਵਿੱਚ ਇਸ ਤਰ੍ਹਾਂ ਦਾ ਕਿ ਇੱਥੋਂ ਦੇ ਬੱਚੇ ਜੋ ਹੈ ਇੱਥੇ ਨਾ ਰਹਿ ਕੇ ਵਿਦੇਸ਼ਾਂ ਦੇ ਵਿੱਚ ਰੋਜੀ ਰੋਟੀ ਕਮਾ ਰਹੇ ਨੇ। ਸਾਡੇ ਨਾਲ ਨੇ ਕਈ ਸਾਹਿਬ। ਕਈ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ? ਇਹ ਬਹੁਤ ਵੱਡਾ ਇੱਕ ਪ੍ਰਸ਼ਨ ਹੈ ਸਾਡੇ ਦੇਸ਼ ਤੇ ਵੀ।
ਸਰ ਜੀ, ਇਹ ਇਦਾਂ ਦੀ ਗੱਲ ਹੈ ਜੀ, ਅਸੀਂ ਘੱਟੋ ਇਕਾਨਵੇਂ ਦੇ ਵਿੱਚ ਦੁਕਾਨ ਖੋਲੀ ਸਾਡੀ ਪਲਾਈਵੁੱਡ ਸ਼ੀਸ਼ੇ ਦੀ, ਜੋ ਉਸ ਟਾਈਮ ਨਵੀਂ ਨਵੀਂ ਪਲਾਈਵੁੱਡ ਦੀ ਰਿਸਪੌਂਸ ਸੀ ਇਸ ਮਾਰਕੀਟ ਵਿੱਚ ਬੜੀ ਪਾਵਰਫੁਲ ਸੀਗੀ। ਜੋ ਆਉਣ ਵਾਲੇ ਟਾਈਮ ਦੇ ਵਿੱਚ ਗਵਰਨਮੈਂਟ ਦੀਆਂ ਇੰਨੀਆਂ ਗਲਤ ਨੀਤੀਆਂ ਹੋਣ ਕਰਕੇ ਸਾਡੇ ਜਿਹੜੇ ਬੱਚੇ ਹੈਗੇ ਆ, ਜਿਹੜੇ ਮੇਰੇ ਦੋਨੇ ਬੱਚੇ ਸਾਡੇ ਬਾਹਰ ਕੇ ਕੈਨੇਡਾ ਹੈਗਾ, ਇੱਕ ਨਿਊਜ਼ੀਲੈਂਡ ਹੈਗਾ, ਉਹਨਾਂ ਬੜਾ ਉਹਨਾਂ ਨੂੰ ਕਿਹਾ ਕਿ ਇੱਥੇ ਕਾਰੋਬਾਰ ਨੂੰ ਵਧਾਉਂਦੇ, ਕਹਿੰਦਾ ਪਾਪਾ ਬ- ਕਾਰੋਬਾਰ ਕੀ ਵਧਾਈਏ, ਸਾਡੇ ਅੱਧਾ ਪ੍ਰੋਫਿਟ ਸਾਡੇ ਜੋ ਮਾਰਜਨ ਪਰ ਸਾਡੀ ਮਾਰਕੀਟ ਕੰਮ ਦਾ ਪ੍ਰੋਫਿਟ ਹੈਗਾ, ਅੱਧਾ ਤਾਂ ਗਵਰਨਮੈਂਟ ਵਿੱਚ ਚਲਾ ਗਈ। ਜੋ ਸਾਡੇ ਐਕਸਪੈਂਸਸ ਹੈਗੇ, ਸਾਡੇ ਘਰਾਂ ਦੇ ਖਰਚੇ, ਬੈਂਕਾਂ ਦੇ ਇੰਟਰਸਟ ਵਗੈਰਾ ਹੋਰ ਸਾਡੇ ਉਹ ਅਸੀਂ ਕਵਰ ਨਹੀਂ ਕਰ ਸਕਦੇ, ਕਿ ਸਾਡਾ ਆਉਣ ਵਾਲਾ ਫਿਊਚਰ ਬਿਲਕੁਲ ਜ਼ੀਰੋ ਹੈਗਾ। ਇਸ ਕਰਕੇ ਅਸੀਂ ਗਵਰਨਮੈਂਟ ਨੂੰ ਇਹ ਚਾਹੁੰਦੇ ਕਿ ਇੱਦਾਂ ਦੀ ਕੋਈ ਪ- ਨੀਤੀ ਬਣਾ ਕੇ ਸਾਡੇ ਆਉਣ ਵਾਲਾ ਉਹ ਬੱਚੇ ਆ ਬਿਲਕੁਲ ਸਾਡੇ ਇੱਥੇ ਹੀ ਸਾਡੇ ਕਾਰੋਬਾਰ 'ਚ ਵਾਧਾ ਪਾਉਣ, ਕਿ ਹੁਣ ਅਸੀਂ ਕੀ ਕਰੀਏ, ਕੁਝ ਨਜ਼ਰ ਨਹੀਂ ਆਉਂਦਾ।
ਸਪਰਾ ਜੀ ਬੜੇ ਪੁਰਾਣੇ ਨੇ ਸਾਡੇ ਇਸ ਮਾਰਕੀਟ ਦੇ ਵਿੱਚ। ਸਪਰਾ ਸਾਹਿਬ, ਕੀ ਤੁਸੀਂ ਸਮਝਦੇ ਹੋ ਬਈ ਜਿਹੜੇ ਬੱਚੇ ਆ ਉਹਨਾਂ ਨੂੰ ਆਪਰਚੁਨਿਟੀ ਹੈ ਨਹੀਂ ਇੱਥੇ, ਕਿਉਂਕਿ ਬਹੁਤ ਵੱਡੇ ਵਪਾਰ ਨੇ ਇੱਥੋਂ ਦੇ ਦੁਕਾਨਦਾਰ, ਬ੍ਰਾਂਡਡ ਦੁਕਾਨਦਾਰ ਨੇ, ਇਸ ਵੇਲੇ ਸ਼ਹਿਰ ਦੇ ਵਿੱਚ ਨਾਂ ਹੈ ਚੱਢਾ ਮਾਰਕੀਟ ਦੇ ਦੁਕਾਨਦਾਰਾਂ ਦਾ?
ਕੰਮ ਇੱਥੇ ਤਾਂ ਬਿਲਕੁਲ ਜ਼ੀਰੋ ਹੋ ਗਿਆ।
ਜੀ।
ਨਾ ਸਾਡਾ ਇੱਥੇ ਦਿਲ ਲੱਗਦਾ, ਬੱਚੇ ਚਲੇ ਗਏ ਬਾਹਰ, ਇਸ ਕਰਕੇ ਇੱਥੇ ਦਾ ਨਾ ਕੋਈ ਕੰਮ ਆ ਨਾ ਕਾਰ ਆ, ਤੇ ਨਾ ਸਾਡਾ ਦਿਲ ਲੱਗਦਾ ਇੱਥੇ, ਤੇ ਨਾ ਗੌਰਮੈਂਟ ਕੋਈ ਕੰਮ ਕਰਨ ਦੇ ਇੱਥੇ।
ਹੂੰ ਹੂੰ ਪਰ ਹੁਣ ਇਸ ਵੇਲੇ ਜਦੋਂ ਤੁਹਾਨੂੰ ਬਹੁਤ ਜ਼ਰੂਰਤ ਆ ਆਪਣੇ ਬੱਚਿਆਂ ਨੂੰ ਕਿ ਉਹ ਤੁਹਾਡੇ ਨਾਲ ਹੋਣ, ਤੁਹਾਡੇ ਕੰਮਕਾਰ ਵਿੱਚ ਹਿੱਸਾ ਅ, ਵਧਾਉਣ, ਉਹ ਉਸ ਵੇਲੇ ਬੱਚੇ ਨਹੀਂ, ਕਿਸ ਤਰ੍ਹਾਂ ਦਾ ਲੱਗਦਾ?
ਬੱਚੇ ਬਹਿ ਗਏ ਨਹੀਂ ਰਾਜੀ ਹੈਗੇ, ਕਹਿੰਦੇ ਇੱਥੇ ਹੈ ਹੀ ਨਹੀਂ ਸਾਡਾ ਫਿਊਚਰ ਕਹਿੰਦੇ,
ਹੂੰ
ਵਿੱਚੋਂ ਜ਼ੀਰੋ ਬਿਲਕੁਲ।
ਫਿਊਚਰ ਬਿਲਕੁਲ ਜ਼ੀਰੋ ਆ ਕਹਿੰਦੇ। ਉਹ ਤਾਂ ਸਾਨੂੰ ਵੀ ਉੱਥੇ ਸੱਦਣਾ ਚਾਹੁੰਦੇ ਵੀ ਉੱਥੇ ਆ ਜਾਓ, ਸਾਡਾ ਉੱਥੇ ਦਿਲ ਨਹੀਂ ਲੱਗਣਾ।
ਹੂੰ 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 ਇੰਡੀਅਨ ਸੈਨੇਟਰੀ ਵੇਅਰਸ ਤੋਂ ਸਾਡੇ ਵਿਚਕਾਰ ਨੇ।
ਮੈਂ ਤਾਂ ਢਾਈ ਮਹੀਨੇ ਲਾ ਵੀ ਆਇਆ ਕੈਨੇਡਾ, ਦਿਲ ਨਹੀਂ ਲੱਗਦਾ ਉੱਥੇ।
ਅ, ਤੁਹਾਡੇ ਦੋਨੇ ਬੱਚੇ ਪ੍ਰੋਫੈਸ਼ਨਲ ਨੇ, ਬੇਟਾ ਤੁਹਾਡਾ ਐਡਵੋਕੇਟ ਸੀ, ਬੇਟੀ ਤੁਹਾਡੀ ਨੇ ਚਾਰਟਰਡ ਅਕਾਊਂਟੈਂਸੀ ਕੀਤੀ ਸੀ, ਪਰ ਉਸ ਤੋਂ ਬਾਅਦ ਵੀ ਉਹ ਇੱਥੇ ਨਹੀਂ।
ਹਾਂਜੀ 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 ਤੇ ਹੁਣ ਇੱਦਾਂ ਦੀ ਕੋਈ ਜੋਬ ਨਹੀਂ ਮਿਲਦੀ ਤੇ ਸਾਡਾ ਵੀ ਇੰਨਾ ਕੰਮ ਨਹੀਂ ਰਿਹਾ ਅੱਗੇ ਵਾਂਗਰ।
ਹੂੰ
ਅੱਗੇ ਤਾਂ ਗਾਹਕ ਇੱਥੇ ਬਹੁਤ ਹੁੰਦਾ ਸੀ, ਹੁਣ ਗਾਹਕ ਵੀ ਅੱ- ਅੱਗੇ ਨੂੰ ਅੱਧਾ ਰਹਿ ਗਿਆ, ਕੰਮ ਅੱਧਾ ਰਹਿ ਗਿਆ। ਪਹਿਲਾਂ ਤਾਂ ਅਸੀਂ ਆਪਣਾ ਗੁਜ਼ਾਰਾ ਕਰ ਲੈਂਦੇ ਹੁੰਦੇ ਸੀ, ਹੁਣ ਨਾਲ ਹੋਰ ਫੈਮਿਲੀ ਵਧਣ ਦੇ ਨਾਲ ਇੱਥੇ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੋ ਗਿਆ। ਬੱਚਿਆਂ ਨੂੰ ਕੁਝ ਮਿਲਦਾ ਨਹੀਂ ਇੱਥੇ, ਨਾ ਉਹਨਾਂ ਦਾ ਕੋਈ ਕੰਮ ਹੈ, ਨਾ ਉਹਨਾਂ ਨੂੰ ਕੋਈ ਮਤਲਬ ਕਿ ਇੱਥੇ ਸਰਕਾਰੀ ਜੋਬ ਦੀ ਹੈਗੀ ਕੋਈ ਫੈਸਿਲਿਟੀ। ਇਸ ਕਰਕੇ ਬੱਚਿਆਂ ਨੂੰ ਬਾਹਰ ਭੇਜਣਾ ਪਿਆ ਸਾਨੂੰ।
ਆਮ ਤੌਰ ਤੇ ਕਿਹਾ ਜਾਂਦਾ ਕਿ ਦੁਕਾਨਦਾਰ ਬਹੁਤ ਸੁਖੀ ਨੇ, ਬੜਾ ਮੋਟਾ ਮਾਰਜਨ ਲੈਂਦੇ ਨੇ, ਪਰ ਦੁਕਾਨਦਾਰਾਂ ਦਾ ਦਰਦ ਅੱਜ ਚੱਢਾ ਮਾਰਕੀਟ ਵਿੱਚ ਛਲਕ ਕੇ ਬਾਹਰ ਆ ਰਿਹਾ ਹੈ। ਉਸ ਵੇਲੇ ਉਹਨਾਂ ਦੁਕਾਨਦਾਰਾਂ ਦੇ ਹਾਲਾਤ ਨੇ ਜੋ ਪਿਛਲੇ ਤੀਹ ਪੈਂਤੀ ਸਾਲ ਤੋਂ ਜੋ ਇੱਕ ਤਰ੍ਹਾਂ ਨਾਲ ਬ੍ਰਾਂਡ ਬਣ ਚੁੱਕੇ ਨੇ ਚੱਢਾ ਮਾਰਕੀਟ ਦੇ ਵਿੱਚ, ਫਗਵਾੜੇ ਦੇ ਵਿੱਚ, ਜਿਨ੍ਹਾਂ ਦੀਆਂ ਵੱਡੇ ਵੱਡੇ ਨਾਂ ਨੇ ਉਹਨਾਂ ਦੇ, ਉਹਨਾਂ ਕੋਲ ਨਾ ਤਾਂ ਉਹਨਾਂ ਦੇ ਬੱਚੇ ਨੇ ਤੇ ਨਾ ਹੀ ਇਸ ਮਾਰਕੀਟ ਦੇ ਵਿੱਚ ਹੁਣ ਉਹ ਸਥਿਤੀ ਹੈ ਜੋ ਪਹਿਲਾਂ ਸੀ। ਕੀ ਕਾਰਨ ਆ? ਕਸਟਮਰਾਂ ਕੋਲ ਆਪਸ਼ਨਾਂ ਜ਼ਿਆਦਾ ਵੱਧ ਗਈਆਂ ਜਾਂ ਕੀ ਕਾਰਨ ਕੀ ਆ ਕੰਮ ਘਟਣ ਦਾ?
ਨਹੀਂ, ਕੁਛ ਕਸਟਮਰਾਂ ਕੋ ਆਪਸ਼ਨਲ ਵੀ ਵੱਧ ਗਈਆਂ ਤੇ ਪਰ ਕੁਛ ਸਰਕਾਰ ਦੀਆਂ ਪਾਲਿਸੀਆਂ ਜਾਂ ਮਤਲਬ ਕਿ ਕਿੰਨਾ ਹੁੰਦਾ ਲੋਕਾਂ ਦਾ ਮਤਲਬ ਕਿ ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਘੱਟ ਵੱਧ ਆਉਣਾ ਵੀ ਫਰਕ ਪੈ ਗਿਆ।
ਇੱਦਾਂ ਹੀ ਸਵੇਰੇ ਆਈਦਾ, ਇੱਦਾਂ ਹੀ ਬਹਿ ਕੇ ਚੱਲ ਜਾਈਦਾ।
ਹੂੰ
ਇਨਵੈਸਟਮੈਂਟ ਚਾਨਾ ਸਾਹਿਬ ਜ਼ਿਆਦਾ ਲਾਣ ਕਰਕੇ ਜੋ ਉਹਦੀ ਰਕਮ ਦੀ ਕਵਰ ਚਾਹੀਦਾ ਸਾਨੂੰ, ਉਹ ਨਹੀਂ ਮਿਲ ਰਹੀ ਹੈ।
ਖਬਰ ਆ ਉਹ ਨਹੀਂ ਜਿਹੜੇ
ਪੈਸਾ ਲਾਉਂਦੇ ਆ ਤੇ ਅਸੀਂ ਸਾਨੂੰ ਜਿੱਦਾਂ ਪੈਸਾ ਅਸੀਂ ਲਾਉਂਦੇ, ਨਵੀਂ ਪਰਚੇਜ ਕਰਦੇ ਹੈਗੇ, ਨਵੇਂ ਨਵੇਂ ਹਫਤੇ ਦਸਾਂ ਦਿਨਾਂ ਨਵੇਂ ਪ੍ਰੋਡਕਟ ਆ ਜਾਂਦੇ ਆ।
ਹਾਂ ਜੀ,
ਉਹ ਜਿਹੜੇ ਪੁਰਾਣੇ ਪ੍ਰੋਡਕਟ ਆ ਜੇ ਦਾ ਫਿਰ
ਉਹ ਸਾਡੇ ਪੱਲੇ ਪੈ ਜਾਂਦੇ ਆ।
ਉਹ ਤੁਹਾਡੇ ਪੱਲੇ ਪੈ ਜਾਂਦੇ।
ਸਾਡੀ ਉਹ
ਹਾਂ,
ਤੇ ਜਿਹੜਾ ਪੁਰਾਣਾ ਸਟਾਕ ਹੈ ਉਹਦਾ ਫਿਰ ਕੀ ਕਰਦੇ ਹੋ?
ਪੁਰਾਣਾ ਸਟਾਕ ਜੀ ਜ਼ਿਆਦਾ ਪ੍ਰੋਫਿਟ ਜ਼ਿਆਦਾ ਹੋਵੇ, ਪ੍ਰੋਫਿਟ ਦੇ ਵਿੱਚੋਂ ਟੈਕਸ ਇੰਨੇ ਲੱਗ ਚੁੱਕੇ ਹੈਗੇ ਆ ਕਿ ਅਸੀਂ ਉਹਨੂੰ ਪ੍ਰੋਫਿਟ ਦੇ ਮਾਰਕੀਟ ਜਬ ਜ਼ਿਆਦਾ ਵੱਡੇ ਵੱਡੇ ਸ਼ੋਰੂਮ ਖੁੱਲ ਗਏ, ਹੋਰ ਬਾਹਰ ਬਾਹਰ ਫੈਲ ਗਏ, ਇਸ ਕਰਕੇ ਗਾਹਕ ਵੀ ਗਾਹਕ ਵੀ ਫੈਲ ਗਿਆ।
ਉਹ ਸਾਡੇ ਪੱਲੇ।
ਉਹ ਕੰਪੀਟੀਸ਼ਨ ਇੰਨਾ ਹੋ ਚੁੱਕਾ ਕਿ ਅਸੀਂ ਉਹਨੂੰ ਪ੍ਰੋਫਿਟ ਦੀ
ਜੀਐਸਟੀ ਨੇ ਸਪਰਾ ਸਾਹਿਬ ਕੀ ਫਰਕ ਪਾਇਆ ਉਦਾਂ?
ਜੀ ਐਸ ਦਾ ਸਾਰਾ ਬੇੜਾ ਹੀ ਗਰਕ ਕਰਤਾ ਵੈਸੇ ਦੇਖਿਆ ਜਾਵੇ ਤਾਂ।
ਹਾਂ, ਤੁਹਾਨੂੰ ਲੱਗਦਾ ਜੀਐਸਟੀ ਨਾਲ ਵੀ ਇੱਕ ਮਡਿਓਕਰ ਜਿਹੜਾ ਦੁਕਾਨਦਾਰ ਆ ਉਹਨੂੰ ਜਿਹੜਾ ਬਹੁਤ ਘਾਟਾ ਸਹਿਣਾ ਪੈ ਰਿਹਾ?
ਇੰਨਾ ਬਿਲਕੁਲ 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 ਬਿਲਕੁਲ।
ਤੁਸੀਂ ਦੇਖ ਰਹੇ ਹੋ ਚੱਢਾ ਮਾਰਕੀਟ। ਖਾਸ ਤੌਰ ਤੇ ਆਪਣੇ ਦਰਸ਼ਕਾਂ ਨੂੰ ਦੱਸਾਂਗੇ ਕਿ ਜੇ ਅਸੀਂ ਉਸ ਮੁੱਢ ਤੋਂ ਸ਼ੁਰੂ ਹੋਈਏ, ਜੇ ਇਸ ਵਿੱਚ ਸਪੋਜ਼ ਕਰੋ ਚਾਲੀ ਦੁਕਾਨਾਂ ਹੋਣਗੀਆਂ ਤੇ ਉਸ ਵਿੱਚੋਂ ਤੀਹ ਤੋਂ ਬੱਤੀ ਦੁਕਾਨਾਂ ਦੇ ਜੋ ਬੱਚੇ, ਜੋ ਨੌਜਵਾਨ ਪੀੜ੍ਹੀ ਹੈ, ਉਹ ਜਾਂ ਤਾਂ ਇੰਗਲੈਂਡ ਇੰਗਲੈਂਡ ਵਸ ਗਈ ਜਾਂ ਕੈਨੇਡਾ, ਆਸਟ੍ਰੇਲੀਆ, ਔਰ ਅੱਸੀ ਪਰਸੈਂਟ ਬੱਚੇ ਜੋ ਹੈ ਇਸ ਜੋ ਮਾਰਕੀਟ ਦੇ ਆ, ਉਹ ਬਾਹਰ ਜਾ ਚੁੱਕੇ ਨੇ।
ਅੱਸੀ ਪਰਸੈਂਟ ਬੱਚੇ ਬਾਹਰ ਚਲੇ ਗਏ। ਬਾਹਰ ਤੋਂ।
ਇੱਕ ਬਹੁਤ ਵੱਡੀ ਤਰਾਸਦੀ ਸਾਡੇ ਇਸ ਦੇਸ਼ ਦੀ, ਔਰ ਖਾਸ ਤੌਰ ਤੇ ਉਸ ਵੇਲੇ ਜਦੋਂ ਕਿ ਇੱਥੋਂ ਦੇ ਦੁਕਾਨਦਾਰ ਆਪ ਉਮਰ ਦੇ ਇੱਕ ਅਜਿਹੇ ਪੜਾਅ ਤੇ ਪਹੁੰਚ ਚੁੱਕੇ ਨੇ ਜਿੱਥੇ ਉਹ ਇੰਜੋਏ ਕਰਨਾ ਚਾਹੁੰਦੇ ਨੇ, ਜਿੱਥੇ ਉਹ ਜੋ ਪੈਸਾ ਉਹਨਾਂ ਕੋਲ ਉਹਨੂੰ ਮਾਣਨਾ ਚਾਹੁੰਦੇ ਨੇ, ਪਰ ਉਹ ਕਿਵੇਂ ਮਾਣਨ, ਕਿਉਂਕਿ ਜੋ ਨੌਜਵਾਨ ਪੀੜ੍ਹੀ ਹੈ, ਉਹਨਾਂ ਦੇ ਆਪਣੇ ਬੱਚੇ ਜੋ ਹੈ ਉਹ ਦੂਰ ਹੋ ਚੁੱਕੇ ਨੇ। ਇਹ ਦਰਦ ਚੱਢਾ ਮਾਰਕੀਟ ਦਾ ਨਹੀਂ, ਬਲਕਿ ਇਹ ਦਰਦ ਹੈ ਅ, ਸਾਡੇ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਜਗ੍ਹਾ ਤੇ ਦਰਦ ਹੋਏਗਾ। ਔਰ ਜਿਸ ਤਰ੍ਹਾਂ ਬੱਚੇ ਬਾਹਰ ਪਲਾਇਨ ਕਰ ਰਹੇ ਨੇ, ਜਿਸ ਤਰ੍ਹਾਂ ਬੱਚੇ ਅ, ਹਰ ਰੋਜ਼ ਅ, ਹਜ਼ਾਰਾਂ ਦੀ ਅ, ਜੋ ਬੱਚੇ ਆ ਪੂਰੇ ਪੰਜਾਬ ਤੋਂ ਔਰ ਖਾਸ ਤੌਰ ਤੇ ਇਸ ਦੁਆਬਾ ਰੀਜਨ ਤੋਂ ਬਾਹਰ ਜਾ ਰਹੇ ਨੇ, ਜੇ ਇਸ ਤਰ੍ਹਾਂ ਦੇ ਹਾਲਾਤ ਰਹੇ ਤਾਂ ਇੰਜ ਲੱਗਦਾ ਹੈ ਕਿ ਇੱਥੇ ਓਲਡ ਏਜ ਜੋ ਹੈ ਉਹ ਇੱਕ ਬਹੁਤ ਹੀ ਔਖੀ ਹੋ ਜਾਏਗੀ। ਅ, ਇਹ ਸੀ ਸਾਡੀ ਵਿਸ਼ੇਸ਼ ਪੇਸ਼ਕਸ਼। ਤੁਸੀਂ ਆਪਣੇ ਵਿਚਾਰ ਦਿਓ, ਕਮੈਂਟ ਦਿਓ ਤੇ ਖਾਸ ਤੌਰ ਤੇ ਅ, ਜੋ ਇਸ ਲਈ ਜ਼ਿੰਮੇਵਾਰ ਨੇ ਉਹਨਾਂ ਬਾਰੇ ਵੀ ਆਪਣੇ ਕਮੈਂਟ ਦਿਓ, ਤਾਂ ਕਿ ਇਸ ਮਾਰਕੀਟ ਦੇ ਵਿੱਚ ਦੁਬਾਰਾ ਫੇਰ ਚਹਿਲ ਪਹਿਲ ਹੋ ਸਕੇ ਔਰ ਇੱਥੋਂ ਦੇ ਬੱਚੇ ਬਾਹਰ ਨਾ ਜਾਣ। ਕੈਮਰਾਮੈਨ ਰਕੇਸ਼ ਨਾਲ ਦੀ Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।